ਖਾਲਸਾ ਫਤਿਹ ਜੀ। ਇਹ ਜੀ ਆਪਾਂ ਤੁਸੀਂ ਆਹ ਦੇਖ ਰਹੇ ਹੋ, ਆਹ ਨੇੜੇ ਆ ਕੇ ਦਿਖਾਓ, ਜਿਹੜਾ ਪਾਊਡਰ ਬਹੁਤ ਚੱਲ ਰਿਹਾ ਇਹ ਚੜ੍ਹਦਾ ਬਹੁਤ ਜ਼ਿਆਦਾ ਹੁੰਦਾ, ਸਾਰੇ ਕਮਰੇ ਨੂੰ ਵੀ ਠੰਡਾ ਕਰ ਦਿੰਦਾ। ਇਹ ਆਪਾਂ ਤੇਜ਼ਾਬ ਦਾ ਜਿਹੜਾ ਬਣਾਉਣੇ ਹੁੰਦੇ ਆ ਉਹ ਪਾਊਡਰ ਬਣਾਇਆ, ਥੋੜ੍ਹਾ ਜਿਹਾ ਬੈਸਟ ਕੁਆਲਿਟੀ ਉਹ ਚੀਜ਼ਾਂ ਦਾ ਪਹਿਲਾਂ ਨਾਲੋਂ ਵੀ ਆਪਾਂ ਜਿਹੜੀਆਂ ਵੀ ਓਰੀਜਨਲ ਮਿਲ ਜਾਣ ਉਹ ਲਿਆ ਕੇ ਥੋੜ੍ਹਾ ਜਿਹਾ ਸੁਧਾਰ ਕੀਤਾ। ਅਤੇ ਦੇਖੋ ਐਤਕੀ ਕਲਰ ਵੀ ਬਹੁਤ ਸੋਹਣਾ ਆਇਆ ਇਹਦਾ ਪਾਊਡਰ ਦਾ ਪਿਛਲੀ ਵਾਰ ਨਾਲੋਂ, ਅਤੇ ਠੰਡਕ ਵੀ ਬਹੁਤ ਜ਼ਿਆਦਾ ਚੜ੍ਹ ਰਹੀ ਹੈ ਪਾਊਡਰ ਦੀ। ਅਤੇ ਆਪਣਾ ਬਾਈ ਤੇਜ਼ਾਬ ਵਾਲਾ ਪਾਊਡਰ ਇਹ ਹੋ ਗਿਆ ਹੁਣ ਤਿਆਰ। ਇਹ ਆਪਾਂ ਥੋੜ੍ਹਾ ਕਰਿਆ, ਕੁਛ ਪਹਿਲਾਂ ਕਰਿਆ ਸੀ। ਅਤੇ ਜਿਨ੍ਹਾਂ ਨੂੰ ਤੇਜ਼ਾਬ ਦੀ, ਪੇਟ ਦੀ, ਅੰਤੜੀਆਂ ਦੀ ਸੋਜਸ ਰਹਿੰਦੀ ਹੈ ਜਿੰਨੀ ਮਰਜ਼ੀ, ਅਤੇ ਉਹ ਬਾਈ ਆਪਣੇ ਨਾਲ ਸੰਪਰਕ ਕਰਨ ਅਤੇ ਉਹਨਾਂ ਨੂੰ ਪੇਟ ਦੀ ਸਮੱਸਿਆ ਜਿਹੜੀ ਉਹ ਬਿਲਕੁਲ ਨਹੀਂ ਰਹੇਗੀ। ਜਿੰਨਾ ਮਰਜ਼ੀ ਅੰਤੜੀਆਂ ਦਾ ਪੁਰਾਣੇ ਤੋਂ ਪੁਰਾਣਾ ਸੋਜਸ ਰਹਿੰਦੀ ਹੋਵੇ, ਤੇਜ਼ਾਬ ਜਿੰਨਾ ਮਰਜ਼ੀ ਪੁਰਾਣਾ ਬਣਦਾ ਹੋਵੇ, ਕੋਈ ਕਹਿੰਦਾ ਸਾਗ ਨਹੀਂ ਖਾਧਾ ਜਾਂਦਾ ਜੀ, ਲੱਸੀ ਨਹੀਂ ਪੀਤੀ ਜਾਂਦੀ ਹੈ ਨਾ, ਅਤੇ ਕੋਈ ਬਾਈ ਕਹਿੰਦਾ ਤਲਿਆ ਫਲਿਆ ਨਹੀਂ ਖਾਧਾ ਜਾਂਦਾ ਜੀ, ਕਦੇ ਘਰੇ ਜੀਅ ਕਰਦਾ ਬਣਾ ਕੇ, ਘਰ ਵਾਲਾ ਬਾਹਰਲਾ ਤਾਂ ਚਲੋ ਆਪਾਂ ਕਹਿੰਦੇ ਨਹੀਂ ਵੀ ਖਾਓ, ਘਰੇ ਜਿਹੜਾ ਬਣਾ ਕੇ ਖਾਂਦੇ ਵੀ ਉਹ ਵੀ ਨਹੀਂ ਖਾਧਾ ਜਾਂਦਾ, ਤੇਜ਼ਾਬ ਬਣ ਜਾਂਦਾ ਥੋੜ੍ਹੇ ਜਿਹੇ ਨਾਲ ਹੀ। ਬਈ ਜਿੰਨਾ ਮਰਜ਼ੀ ਬਣਦਾ ਹੋਵੇ ਜਮਾਂ ਖਤਮ ਇਹਦੇ ਨਾਲ ਤੇਜ਼ਾਬ। ਠੀਕ ਹੈ ਜੀ। ਅਤੇ ਜਿਹੜੇ ਬਾਈਆਂ ਨੂੰ ਚਾਹੀਦਾ ਹੋਇਆ ਵੀਡੀਓ ਦੇ ਵਿੱਚ ਨੰਬਰ ਬੋਲ ਦਿੰਦੇ ਹਾਂ, ਉਨਾਨਵੇਂ ਛੇ ਉਨਾਨਵੇਂ ਛਪੰਜਾ ਅੱਠ ਛਪੰਜਾ ਆਪਣਾ ਫੋਨ ਨੰਬਰ ਹੈ, ਅਤੇ ਆਪਣੇ ਨਾਲ ਜਦੋਂ ਮਰਜ਼ੀ ਸੰਪਰਕ ਕਰਿਓ ਜੀ। ਇਹ ਪਾਊਡਰ ਹੈ ਬਾਈ ਯੈਸ, ਬਹੁਤ ਟੌਪ ਦਾ ਰਿਜ਼ਲਟ ਹੈ ਇਹਦਾ, ਅਤੇ ਜਿੰਨਾ ਕਹਿ ਦੋ ਉਨਾ ਹੀ। ਆਹ ਇਹਨੂੰ ਹੁਣ ਮਿਕਸ ਕੀਤਾ ਜਿਹੜਾ ਇਹਦੇ ਵਿੱਚ ਕੁਛ ਸਮਾਨ ਸੀ, ਬਹੁਤ ਜ਼ਿਆਦਾ ਚੜ੍ਹਦਾ ਇਹ ਅਤੇ ਬਰੀਕ ਹੁੰਦਾ ਬਹੁਤ ਜ਼ਿਆਦਾ, ਇਹਨੂੰ ਬਣਾਉਂਦੇ ਆ ਰਗੜ ਕੇ। ਤੇ ਲਓ ਜੀ ਆਪਣਾ ਪਾਊਡਰ ਹੋ ਗਿਆ ਇਹ ਅੱਜ ਤਿਆਰ। ਠੀਕ ਹੈ ਬਾਈ ਜੀ, ਇਹਨਾਂ ਨੂੰ ਲੋੜ ਹੈ ਆਪਾਂ ਨੂੰ ਸੰਪਰਕ ਕਰ ਸਕਦੇ ਆ। ਠੀਕ ਹੈ ਜੀ।